ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਪਾਣੀ ਦੀ ਮਾਰ ਝੱਲ ਰਿਹਾ ਹੈ, ਜਿੱਥੇ ਕਿਸਾਨਾਂ ਦੀ ਲੱਖਾਂ ਏਕੜ ਜਿਹੜੀ ਜ਼ਮੀਨ ਹੈ, ਜੋ ਫਸਲ ਹੈ, ਉਹ ਪਾਣੀ ਨੇ ਤਬਾਹ ਕਰ ਦਿੱਤੀ। ਉੱਥੇ ਹੀ ਜੋ ਗਰੀਬ ਲੋਕ ਨੇ, ਜਿਨ੍ਹਾਂ ਨੇ ਰੋਜ਼ ਕਮਾਉਣੀ ਤੇ ਰੋਜ਼ ਖਾਣੀ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਵਿਹਲੇ ਹੋ ਕੇ ਬਹਿ ਗਏ ਨੇ, ਕਿਉਂਕਿ ਇੱਕ ਦਰਿਆ ਦੇ ਪਾਣੀ ਦੀ ਮਾਰ ਤੇ ਦੂਸਰਾ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਬਾਹਰ ਦਿਹਾੜੀ ਦੱਪਾ ਕਰਨਗੇ, ਕਮਾ ਕੇ ਲਿਆਉਣਗੇ ਤਾਂ ਉਹਨਾਂ ਦਾ ਜਿਹੜਾ ਚੁੱਲ੍ਹਾ ਹੈ ਉਹ ਤਪਣਾ ਹੈ। ਤੇ ਜਦੋਂ ਦਾ ਪਾਣੀ ਜਿਹੜਾ ਹੈ, ਜਦੋਂ ਦੇ ਜਿਹੜੇ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਕਾਰਨ ਜਿੱਥੇ ਕਿਸਾਨ ਪ੍ਰਭਾਵਿਤ ਹੋਇਆ ਹੈ, ਉੱਥੇ ਜਿਹੜੇ ਮਜ਼ਦੂਰ ਹੈ ਉਹ ਵੀ ਪਾਣੀ ਦੀ ਮਾਰ ਜਿਹੜੀ ਝੱਲ ਰਹੇ ਨੇ। ਤੇ ਦੂਸਰੀ ਜਿਹੜੀ ਬਰਸਾਤ ਹੋ ਰਹੀ ਹੈ, ਬਰਸਾਤ ਨੇ ਇੰਨਾ ਮੰਦਾ ਹਾਲ ਕਰ ਦਿੱਤਾ ਹੈ ਗਰੀਬਾਂ ਦਾ, ਜਿਹੜਾ ਕਹਿਣ ਕਥਨ ਤੋਂ ਜਿਹੜਾ ਬਾਹਰ ਹੈ। ਨਿੱਕਾ ਨਿੱਕਾ ਮੀਂਹ ਪੈਂਦਾ ਏ ਤੇ ਨਿੱਕੇ ਨਿੱਕੇ ਮੀਂਹ ਪੈਣ ਦੇ ਨਾਲ ਜਿੱਥੇ ਗਰੀਬਾਂ ਦੇ ਘਰਾਂ ਦੀ ਜਿਹੜੀ ਛੱਤ ਚੋ ਰਹੀ ਏ ਤੇ ਕਈਆਂ ਦੇ ਘਰ ਜਿਹੜੇ ਨੇ ਉਹ ਤਬਾਹ ਹੋ ਚੁੱਕੇ ਨੇ, ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਚਲੋ, ਅਸੀਂ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਹੈ, ਅਸੀਂ ਉਹਨਾਂ ਦੇ ਦੁੱਖ ਦੇ ਵਿੱਚ ਸਹਾਈ ਹਾਂ। ਦੁੱਖ ਹੈ ਕਿ ਜਿਹੜਾ ਜੋ ਵੀ ਵਾਪਰਿਆ ਹੈ, ਉਹ ਨਹੀਂ ਵਾਪਰਨਾ ਚਾਹੀਦਾ ਸੀ।
ਪਰ ਕਿਤੇ ਨਾ ਕਿਤੇ ਕਿਸਾਨਾਂ ਦੀ ਜਿਹੜੀ ਥੋੜ੍ਹੀ ਬਹੁਤੀ ਜਿਹੜੀ ਭਰਪਾਈ ਆ, ਉਹ ਸਰਕਾਰਾਂ ਕਰ ਦਿੰਦੀਆਂ ਨੇ, ਪਰ ਜੋ ਮਜ਼ਦੂਰ ਵਰਗ ਹੈ, ਉਹਦੀ ਸਾਰ ਨਹੀਂ ਲਈ ਜਾਂਦੀ, ਉਹਨੂੰ ਪੁੱਛਿਆ ਤੱਕ ਨਹੀਂ ਜਾਂਦਾ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਮੈਂ ਪੰਜਾਬ ਗੌਰਮੈਂਟ ਅਤੇ ਭਾਰਤ ਸਰਕਾਰ ਦੇ ਅੱਗੇ ਬੇਨਤੀ ਕਰਦਾ ਕਿ ਜਿੱਥੇ ਕਿਸਾਨਾਂ ਵਾਸਤੇ ਵਿਸ਼ੇਸ਼ ਜਿਹੜਾ ਪੈਕੇਜ ਹੈ ਤੇ ਜਿਹੜਾ ਫੰਡ ਰਿਲੀਜ਼ ਕੀਤਾ ਜਾਂਦਾ ਹੈ, ਉੱਥੇ ਇਹਨਾਂ ਦਿਨਾਂ ਦੇ ਵਿੱਚ ਮਜ਼ਦੂਰਾਂ ਵਾਸਤੇ ਵੀ ਜਿਹੜਾ ਇਹ ਫੰਡ ਹੈ, ਉਹ ਇੱਕ ਰਿਲੀਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਕੰਮਕਾਜ ਜਿਹੜਾ ਹੈ ਮਜ਼ਦੂਰ ਦਾ ਨਹੀਂ ਚੱਲਦਾ। ਇੱਕ ਤੇ ਦਰਿਆਵਾਂ ਦੇ ਪਾਣੀ ਦੀ ਮਾਰ ਤੇ ਦੂਸਰੀ ਬਰਸਾਤ ਦੀ ਮਾਰ। ਇਸ ਕਰਕੇ ਮਜ਼ਦੂਰ ਬਿਲਕੁਲ ਜਿਹੜਾ ਏ ਉਹ ਘਰ ਬੈਠਾ ਏ, ਕੰਮ ਨਾ ਹੋਣ ਕਰਕੇ। ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਚਾਹਾਂਗਾ, ਕਿਉਂਕਿ ਗੁਰਦਾਸਪੁਰ ਵਾਲਾ ਜਿਹੜਾ ਏਰੀਆ ਏ, ਉੱਧਰ ਪਿੰਡਾਂ ਦੇ ਪਿੰਡ ਤਬਾਹ ਕੀਤੇ ਨੇ ਪਾਣੀ ਨੇ। ਚਾਹੇ ਕੋਈ ਗਰੀਬ ਹੈ ਤੇ ਚਾਹੇ ਕੋਈ ਅਮੀਰ ਹੈ, ਪਾਣੀ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਇੱਥੋਂ ਤੱਕ ਮੈਂ ਕਹਾਂ ਕਿ ਪਾਣੀ ਦੀ ਇਹੋ ਜਿਹੀ ਮਾਰ ਪਈ ਏ, ਗਰੀਬ ਤੇ ਅਮੀਰ ਇੱਕ ਲਾਈਨ ਦੇ ਵਿੱਚ ਲਿਆ ਕੇ ਖੜ੍ਹੇ ਕਰ ਦਿੱਤੇ ਨੇ। ਤੇ ਉੱਥੇ ਜਿਹੜੇ ਘੜੰਮ ਚੌਧਰੀ ਨੇ, ਜਿਹੜੇ ਘੜੰਮ ਚੌਧਰੀ ਨੇ, ਉਹ ਬਾਜ਼ ਨਹੀਂ ਆਉਂਦੇ। ਉਹ ਨਾ ਤਾਂ ਸਮਾਂ ਦੇਖਦੇ ਨੇ, ਨਾ ਹੀ ਉਹ ਹਾਲਾਤ ਦੇਖਦੇ ਨੇ ਕਿ ਕਿਹੜਾ ਸਮਾਂ ਚੱਲਦਾ ਤੇ ਕੀ ਹਾਲਾਤ ਚੱਲਦੇ ਪਏ ਨੇ। ਉਹਨਾਂ ਦੇ ਮਨਾਂ ਦੇ ਅੰਦਰ ਜਿਹੜਾ ਜ਼ਹਿਰ ਹੈ, ਉਹ ਨਿਕਲਣਾ ਹੀ ਨਿਕਲਣਾ ਹੈ। ਤੇ ਬਹੁਤ ਸਾਰੇ ਜਿਹੜੇ ਘੜੰਮ ਚੌਧਰੀ ਨੇ, ਮਜ਼੍ਹਬੀ ਸਿੱਖ ਸਮਾਜ ਨੂੰ ਟਾਰਗੇਟ ਕਰਦੇ ਪਏ ਨੇ। ਇੱਕ ਪੇਜ ਬਣਿਆ ਆ ਕਿਸਾਨ ਨਾਂ ਤੇ। ਮੈਂ ਉਸ ਕਿਸਾਨ ਪੇਜ ਦੇ ਜੋ ਵੀ ਓਨਰ ਆ, ਉਹਨੂੰ ਜੋ ਵੀ ਅਪਡੇਟ ਕਰਦਾ ਪਿਆ ਏ, ਉਹਨੂੰ ਇੱਕ ਮੈਂ ਸਿੱਧੀ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦਾ ਪੁੱਤ ਬਣ ਜਾ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ।
ਤੂੰ ਕਿੰਨਾ ਕੁ ਚਿਰ ਫੇਕ ਆਈਡੀ ਬਣਾ ਕੇ, ਕਾਇਰਾਂ ਵਾਂਗੂ ਲੁਕ ਕੇ ਤੇ ਛੁਪ ਕੇ ਤੂੰ ਮਜ਼੍ਹਬੀ ਸਿੱਖ ਸਮਾਜ ਨੂੰ ਟਾਰਗੇਟ ਕਰੇਂਗਾ? ਜੇ ਤੇ ਤੂੰ ਕਿਸੇ ਬੰਦੇ ਦਾ ਪੁੱਤ ਹੈ ਤਾਂ ਆਪਣਾ ਨੰਬਰ ਦੇ ਜਾਂ ਮੇਰਾ ਨੰਬਰ ਨੋਟ ਕਰ ਲਾ, 9855213324। ਮੈਂ ਫੇਰ ਇੱਕ ਵਾਰੀ ਨੰਬਰ ਦੱਸ ਦੇਣਾ, 9855213324। ਕਿਸਾਨ ਨਾਂ ਦਾ ਪੇਜ ਹੈ ਫੇਸਬੁੱਕ ਤੇ, ਜਿਹੜਾ ਆਏ ਦਿਨ ਮਜ਼੍ਹਬੀ ਸਿੱਖ ਸਮਾਜ ਨੂੰ ਟਾਰਗੇਟ ਕਰਦਾ ਏ ਔਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਨੇ ਗੱਲਾਂ ਲਿਖਦਾ ਏ, ਜੋ ਪੜ੍ਹਨ ਯੋਗ ਨਹੀਂ ਹੈਗਾ, ਜੋ ਸੁਣਨ ਯੋਗ ਹੈ, ਗੱਲਾਂ ਨਹੀਂ ਹੈਗੀਆਂ। ਕਾਫੀ ਲੰਮੇ ਸਮੇਂ ਤੋਂ ਅਸੀਂ ਚੁੱਪ ਸੀ। ਇਹਦਾ ਮਤਲਬ ਇਹ ਨਹੀਂ ਜੇ ਅਸੀਂ ਚੁੱਪ ਕਰ ਗਏ ਹਾਂ ਕਿ ਤੁਹਾਡੇ ਵਰਗੇ ਜਿਹੜੇ ਟੁਕੜਬੋਚ ਨੇ, ਉਹ ਉੱਠ ਕੇ ਕਿ ਸਮਾਜ ਪ੍ਰਤੀ, ਮਜ਼੍ਹਬੀ ਸਿੱਖ ਸਮਾਜ ਪ੍ਰਤੀ ਇਹੋ ਜਿਹੇ ਅਪਸ਼ਬਦ ਬੋਲਣਗੇ ਜਾਂ ਵਰਤੋਂ ਕਰਨਗੇ। ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਪੁੱਤ ਇਹੋ ਜਿਹੀਆਂ ਚੀਕਾਂ ਮਰਵਾਵਾਂਗੇ, ਫਿਰ ਯਾਦ ਕਰੋਗੇ। ਬਹੁਤ ਦੁੱਖ ਦੀ ਗੱਲ ਹੈ ਕਿ ਜੋ ਹੜ੍ਹ ਪੀੜਤਾਂ ਦੇ ਵਾਸਤੇ ਜੋ ਰਸਦ ਆ ਰਹੀ ਹੈ, ਜੋ ਖਾਣ ਪੀਣ ਦੀਆਂ ਵਸਤੂਆਂ ਆ ਰਹੀਆਂ ਨੇ, ਤੇ ਕਈ ਘੜੰਮ ਚੌਧਰੀਆਂ ਨੇ ਆਖਿਆ ਹੈ ਕਿ ਮਜ਼੍ਹਬੀ ਸਿੱਖਾਂ ਨੂੰ ਤੇ ਜੋ ਈਸਾਈ ਮਤ ਨੂੰ ਅਪਣਾ ਚੁੱਕੇ ਨੇ, ਉਹਨਾਂ ਨੂੰ ਇਹ ਵਸਤੂਆਂ ਨਹੀਂ ਦਿੱਤੀਆਂ ਜਾਣੀਆਂ। ਕਿਉਂ? ਤੇਰੇ ਪਿਓ ਦਾ ਰਾਜ ਹੈ? ਉਹ ਜਿਹੜਾ ਹੜ੍ਹ ਆਇਆ ਏ, ਜਿਹੜਾ ਦਰਿਆ ਦਾ ਪਾਣੀ ਆਇਆ ਏ, ਕੀ ਉਹਨੇ ਇਹ ਸੋਚਿਆ ਸੀ ਕਿ ਮੈਂ ਕਿਸੇ ਜੱਟ ਦੇ ਘਰ ਦੇ ਵਿੱਚ ਨਹੀਂ ਵੜਨਾ, ਜਾਂ ਮੈਂ ਕਿਸੇ ਮਜ਼੍ਹਬੀ ਸਿੱਖ ਦੇ ਘਰ ਨਹੀਂ ਵੜਨਾ, ਜਾਂ ਮੈਂ ਕਿਸੇ ਈਸਾਈ ਦੇ ਘਰ ਨਹੀਂ ਵੜਨਾ? ਉਹਨੇ ਤੇ ਸਭਨਾਂ ਦੇ ਘਰ ਜਿਹੜੇ ਮਲੀਆਮੇਟ ਕਰ ਦਿੱਤੇ ਨੇ। ਤੇ ਫੇਰ ਭਈ ਤੂੰ ਕਿਹੜਾ ਤੇਰੇ ਮਨ ਦੇ ਵਿੱਚ ਹੰਕਾਰ, ਕਿਹੜਾ ਤੂੰ ਆਪਣਾ ਹੰਕਾਰ ਜਿਹੜਾ ਚੁੱਕੀ ਫਿਰਦਾ ਏਂ? ਜਦੋਂ ਪਾਣੀ ਨੇ ਨਹੀਂ ਵੇਖਿਆ ਅਗਲੇ ਪਾਸੇ ਕੌਣ ਹੈ ਕੌਣ ਨਹੀਂ, ਉਹਨੇ ਮਲੀਆਮੇਟ ਕਰਕੇ ਰੱਖ ਦਿੱਤਾ ਏ, ਤੇ ਤੂੰ ਅਜੇ ਫੇਰ ਇੱਥੇ ਜਾਤਾਂ ਪਾਤਾਂ ਪਰਖਣ ਤੇ ਲੱਗ ਪਿਆ ਏਂ। ਸ਼ਰਮ ਕਰੋ।
ਤੁਹਾਡੇ ਕਰਕੇ ਅੱਜ ਜੋ ਸਿੱਖ ਪੰਥ ਦੇ ਹਾਲਾਤ ਨੇ ਨਾ, ਇਹ ਤੁਹਾਡੇ ਕਰਕੇ ਨੇ। ਤੇ ਬੰਦੇ ਦੇ ਪੁੱਤ ਬਣ ਜਾਓ, ਮਜ਼੍ਹਬੀ ਸਿੱਖਾਂ ਨੂੰ ਟਾਰਗੇਟ ਕਰਨਾ ਬੰਦ ਕਰ ਦਿਓ, ਨਹੀਂ ਤੇ ਇਹਦੇ ਜਿਹੜੇ ਨਤੀਜੇ ਨੇ ਉਹ ਮਾੜੇ ਨਿਕਲਣਗੇ। ਤੁਹਾਨੂੰ ਮੈਂ ਇਹ ਗੱਲ ਦੱਸਦਾ, ਇਹ ਸੰਨ 1971 ਵਾਲੇ ਮਜ਼੍ਹਬੀ ਸਿੱਖ ਨਹੀਂ ਹੈਗੇ ਕਿ ਜੋ ਤੁਸੀਂ ਉਹਨਾਂ ਤੇ ਦਬਾਅ ਬਣਾ ਲਿਆ ਤੇ ਉਹ ਦਬ ਗਏ। ਉਸ ਟਾਈਮ ਤੇ ਵੀ ਜਿਹੜੇ ਸੂਰਮੇ ਸੀ, ਜਿਹੜੇ ਯੋਧੇ ਸੀ, ਉਹ ਤੁਹਾਡੀਆਂ ਗੱਲਾਂ ਦਾ ਜਵਾਬ ਪੱਥਰ ਦੇ ਨਾਲ ਦਿੰਦੇ ਸੀ। ਤੇ ਹੁਣ ਤੇ ਕਿਰਪਾ ਹੀ ਇੰਨੀ ਬਾਬਾ ਜੀਵਨ ਸਿੰਘ ਜੀ ਦੀ ਹੋ ਗਈ ਏ ਕਿ ਅੱਜ ਦਾ ਜੋ ਮਜ਼੍ਹਬੀ ਸਿੱਖ ਨੌਜਵਾਨ ਹੈ, ਉਹ ਪੜ੍ਹਿਆ ਲਿਖਿਆ ਏ ਔਰ ਇਤਿਹਾਸ ਪੱਖੋਂ ਵੀ ਉਹ ਪਰਪੱਕ ਹੈ। ਪਰ ਤੁਹਾਡੇ ਮਨਾਂ ਦੇ ਵਿੱਚੋਂ ਜ਼ਹਿਰ ਨਹੀਂ ਨਿਕਲਦਾ। ਜੇ ਮੈਂ ਗੱਲ ਕਰਾਂ ਇੱਧਰ ਹਰੀਕੇ ਵਾਲੇ ਪਾਸੇ, ਪਿੰਡ ਸਭਰਾਂ ਵਾਲੇ ਪਾਸੇ, ਧੁੱਸੀ ਬੰਨ੍ਹ ਤੇ, ਉੱਥੇ ਜਾ ਕੇ ਵੇਖ ਓਏ ਕਿਸਾਨ ਪੇਜ ਵਾਲੀ ਚਵਲੇ, ਉੱਥੇ ਜਾ ਕੇ ਵੇਖ ਮਜ਼੍ਹਬੀ ਸਿੱਖ ਨੌਜਵਾਨ ਜ਼ਿਮੀਂਦਾਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਿੱਦਾਂ ਬੰਨ੍ਹ ਪੱਕਾ ਕਰਦੇ ਪਏ ਨੇ। ਤੇ ਤੂੰ ਚਵਲੇ ਮਜ਼੍ਹਬੀ ਸਿੱਖਾਂ ਨੂੰ ਟਾਰਗੇਟ ਕਰਦਾ। ਜੇ ਤੇ ਤੂੰ ਕਿਸੇ ਬੰਦੇ ਦਾ ਪੁੱਤ ਹੈ, ਆਪਣੀ ਸ਼ਕਲ ਵਿਖਾ, ਸਾਨੂੰ ਵੀ ਪਤਾ ਲੱਗੇ ਇਹ ਚਵਲ ਕਿਹੜੇ ਖਾਨਦਾਨ ਦੀ ਏ। ਤੁਹਾਡੇ ਵਰਗੇ ਜਿਹੜੇ ਆ ਨਾ, ਉਹ ਇਤਿਹਾਸ ਖਰਾਬ ਕਰਦੇ ਨੇ ਤੇ ਜਿਹੜੇ ਸਾਡੇ ਵਰਗੇ ਉਹ ਇਤਿਹਾਸ ਬਣਾਉਂਦੇ ਨੇ। ਪਹਿਲਾਂ ਵੀ ਇਤਿਹਾਸ ਬਣਾਏ ਸੀ ਤੇ ਹੁਣ ਵੀ ਇਤਿਹਾਸ ਬਣਾ ਰਹੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਮਾੜੇ ਹਾਲਾਤ ਬਣੇ ਹੋਏ ਨੇ, ਪੰਜਾਬ ਦੇ ਨਾਜ਼ੁਕ ਹਾਲਾਤ ਬਣੇ ਹੋਏ ਨੇ, ਅਸੀਂ ਹਰ اک ਇਨਸਾਨ ਦੇ ਨਾਲ ਆਂ ਤੇ ਉਹਦੇ ਦੁੱਖ ਦੇ ਵਿੱਚ ਸਹਾਈ ਆਂ, ਪਰ ਕੁਝ ਮਾੜੀਆਂ ਨਸਲਾਂ ਜਿਹੜੀਆਂ ਨੇ, ਉਹ ਮਜ਼੍ਹਬੀ ਸਿੱਖ ਸਮਾਜ ਨੂੰ ਟਾਰਗੇਟ ਕਰਦੀਆਂ ਨੇ ਤੇ ਅਪਲੋਡ ਕਰਦੀਆਂ ਨੇ। ਜਦੋਂ ਢਿੱਡ ਦੇ ਵਿੱਚ ਭੁੱਖ ਦੀ ਅੱਗ ਲੱਗੀ ਹੋਵੇ ਨਾ ਸੱਜਣਾ, ਉਦੋਂ ਕਿਸੇ ਦੇ ਹੱਥ ਦੇ ਵਿੱਚੋਂ ਰੋਟੀ ਖੋਹ ਕੇ ਵੀ ਖਾਣੀ ਪਵੇ ਨਾ, ਤੇ ਅਗਲਾ ਖਾਂਦਾ ਏ, ਕਿਉਂਕਿ ਢਿੱਡ ਦੀ ਜਿਹੜੀ ਭੁੱਖ ਹੈ, ਢਿੱਡ ਦੀ ਜਿਹੜੀ ਅੱਗ ਹੈ, ਉਹ ਮਜਬੂਰ ਕਰ ਦਿੰਦੀ ਏ। ਮੈਂ ਫਿਰ ਇੱਕ ਵਾਰੀ ਕਹਿਣਾ ਕਿ ਜੋ ਪੰਜਾਬ ਦੇ ਵਿੱਚ ਪਾਣੀਆਂ ਨੇ ਤਬਾਹੀ ਮਚਾਈ ਏ, ਤੇ ਉਸ ਤਬਾਹੀ ਦੇ ਵਿੱਚ ਜਿਹੜੇ ਕਿਸਾਨ ਭਰਾਵਾਂ ਦੀ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋਈ ਏ, ਉਹਨਾਂ ਦੇ ਦੁੱਖ ਦੇ ਵਿੱਚ ਅਸੀਂ ਸ਼ਰੀਕ ਹਾਂ। ਸਾਨੂੰ ਵੀ ਦੁੱਖ ਹੈ, ਕਿਉਂਕਿ ਜਿੱਥੇ ਪੰਜਾਬ ਦਾ ਕਿਸਾਨ ਮਰ ਰਿਹਾ ਏ, ਉੱਥੇ ਪੰਜਾਬ ਦਾ ਮਜ਼ਦੂਰ ਵੀ ਮਰ ਰਿਹਾ ਏ, ਕਿਉਂਕਿ ਮਜ਼ਦੂਰਾਂ ਦੇ ਕੋਲ ਵੀ ਇਸ ਟਾਈਮ ਤੇ ਕੋਈ ਰੁਜ਼ਗਾਰ ਨਹੀਂ ਹੈਗਾ। ਇੱਕ ਪਾਸੇ ਬਰਸਾਤ ਹੋ ਰਹੀ ਏ ਤੇ ਇੱਕ ਪਾਸੇ ਦਰਿਆਵਾਂ ਦਾ ਜਿਹੜਾ ਪਾਣੀ ਏ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤੇ ਜਿਹੜੇ ਗਰੀਬ ਲੋਕ ਨੇ, ਉਹਨਾਂ ਦੇ ਘਰਾਂ ਤੇ ਜਿਹੜੀ ਛੱਤ ਹੈ, ਉਹ ਬਾਲਿਆਂ ਵਾਲੀ ਏ, ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਨਿੱਕਾ ਨਿੱਕਾ ਮੀਂਹ ਹੈ, ਉਹ ਤਬਾਹੀ ਮਚਾ ਰਿਹਾ ਏ। ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ ਤੇ ਕਈ ਗਰੀਬ ਪਰਿਵਾਰ ਜਿਹੜੇ ਨੇ, ਉਹਨਾਂ ਛੱਤਾਂ ਦੇ ਥੱਲੇ ਆ ਕੇ ਆਪਣੀ ਜਾਨ ਵੀ ਗਵਾ ਚੁੱਕੇ ਨੇ। ਜਿੱਥੇ ਮੌਜੂਦਾ ਸਰਕਾਰ ਨੂੰ ਜੋ ਉਸ ਪਰਿਵਾਰ ਦੇ ਹਾਲਾਤ ਜਾਣ ਕੇ ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਪਰ ਮਦਦ ਨਹੀਂ ਹੋ ਰਹੀ। ਮੈਂ ਭਾਰਤ ਗੌਰਮੈਂਟ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਜਿਹੜੇ ਪਰਿਵਾਰ ਨੇ, ਉਹਨਾਂ ਦੀ ਸਾਰ ਲਈ ਜਾਵੇ, ਕਿਉਂਕਿ ਥੋੜ੍ਹਾ ਸਮਾਂ ਰਹਿ ਗਿਆ ਏ, ਇਲੈਕਸ਼ਨ ਆਉਣੀ ਹੈ 2027 ਦੀ। ਉਦੋਂ ਤੁਸੀਂ ਇਹਨਾਂ ਗਰੀਬ ਬੰਦਿਆਂ ਦੇ ਘਰ ਜਾ ਕੇ ਹੱਥ ਜੋੜਨੇ ਨੇ, ਪਰ ਇਹਨਾਂ ਦੀ ਸਾਰ ਨਹੀਂ ਲੈਣੀ। ਬਸ 2 ਦਿਨ, 4 ਦਿਨ ਹੱਥ ਜੋੜ ਕੇ ਉਹਨਾਂ ਦੀਆਂ ਵੋਟਾਂ ਜ਼ਰੂਰ ਬਟੋਰ ਲੈਣੀਆਂ ਨੇ, ਪਰ ਉਹਨਾਂ ਦੇ ਕਿਸੇ ਕੰਮ ਨਹੀਂ ਆਉਣਾ।
ਸੋ ਮੇਰੀ ਸਰਕਾਰਾਂ ਨੂੰ ਅਪੀਲ ਹੈ ਕਿ ਇਹਨਾਂ ਲੋਕਾਂ ਦੇ ਵਾਸਤੇ ਵੀ ਕੋਈ ਵਿਸ਼ੇਸ਼ ਜਿਹੜਾ ਪੈਕੇਜ ਹੈ, ਉਹ ਜ਼ਰੂਰ ਰਿਲੀਜ਼ ਕੀਤਾ ਜਾਵੇ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਲਾਸਟ ਤੇ ਇੱਕ ਵਾਰੀ ਫਿਰ ਕਿਸਾਨ ਪੇਜ ਵਾਲੀ ਚਵਲ ਨੂੰ ਮੈਂ ਕਹਿੰਦਾ, ਜੇ ਤੂੰ ਕਿਸੇ ਬੰਦੇ ਦਾ ਏ ਨਾ, ਤੇ ਆਪਣੀ ਸ਼ਕਲ ਵਿਖਾ, ਨਹੀਂ ਤਾਂ ਫਿਰ ਅਸੀਂ ਪਤਾ ਤੇ ਕਰ ਲਾਂਗੇ ਤੂੰ ਹੈ ਚਵਲ ਕਿੱਥੋਂ ਦੀ। ਸੋ ਦਾਸ ਦੀਆਂ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।